ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਗਤਪੁਰਾ ਮੌੜ ਜੀ, ਝਾਲ ਵਾਲੇ ਕੋਠੇ ਵੀ ਕਹਿ ਦਿੰਦੇ ਆ। ਤਿੰਨ ਤੁਹਾਨੂੰ ਨਗ ਦਿਖਾਵਾਂਗੇ, ਦੋ ਪਾਲਕ ਤੁਹਾਨੂੰ ਕੱਟੀਆਂ ਦਿਖਾ ਦਿਆਂਗੇ ਤੇ ਇੱਕ ਚੰਗੇ ਰਿਕਾਰਡ ਵਾਲੀ ਤੇ ਚੰਗੇ ਦੁੱਧ ਵਾਲੀ ਕੁਝ ਕੁ ਦਿਨ ਕੱਟਦੀ ਆ ਮੱਝ ਦਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਮੋਬਾਈਲ ਨੰਬਰ ਮੇਰਾ ਅਠਾਨਵੇਂ ਸੱਤ ਸੌ ਬਿਆਸੀ ਗਿਆਰਾਂ ਨੌ ਸੌ ਬਹੱਤਰ।
ਹੂੰ ਪਿੰਡ ਆਪਣਾ ਜੀ?
ਪਿੰਡ ਭਗਤਪੁਰਾ ਮੌੜ ਆ, ਝਾਲ ਵਾਲੇ ਕੋਠੇ ਵੀ ਕਹਿ ਦਿੰਦੇ।
ਤੇ ਤਹਿਸੀਲ ਆਪਾਂ ਨੂੰ?
ਤਹਿਸੀਲ ਆਪਾਂ ਨੂੰ ਪੈਂਦਾ ਹੈਗਾ ਤਪਾ।
ਤਪਾ ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤੇ ਬਰਨਾਲਾ ਤੇ ਪੱਖੋ ਕੈਂਚੀਆਂ ਆਪਣੇ ਕੋਲ ਹੀ ਆ।
ਬਰਨਾਲਾ ਜ਼ਿਲ੍ਹਾ। ਹਾਂ, ਸ਼ਹਿਣਾ ਵੀ ਕੋਲ ਪੈਂਦਾ ਹੈਗਾ।
ਓਕੇ, ਤੇ ਆਪਣਾ ਵਪਾਰ ਦਾ ਕੰਮ ਆ ਬਾਈ?
ਵਪਾਰ ਦਾ ਕੰਮ ਆ ਬਾਈ।
ਚੰਗਾ ਪਸ਼ੂ ਲਿਆਉਣੇ?
ਹਾਂ ਹਾਂ, ਵਧੀਆ ਲਿਆਉਣੇ।
ਓਕੇ ਜੀ। ਤੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆ ਬਾਈ ਪਹਿਲੇ ਨੰਬਰ ਤੇ, ਕਿਹੜਾ ਸੂਆ ਤੇ ਕਦੋਂ ਸੂਗੀ?
ਹੂੰ ਇਹ ਦੂਜੇ ਸੂਏ ਝੋਟੀ ਆ ਬਾਈ।
ਦੂਜੇ ਸੂਏ ਝੋਟੀ ਆ। ਤੇ ਕਿੰਨਾ ਕੁ ਫਿਰ ਪਹਿਲੇ ਸੂਏ ਦਾ ਦੁੱਧ ਕੱਢਿਆ ਬਾਈ?
ਤੇ ਬਾਰਾਂ ਤੇਰਾਂ ਕਿਲੋ ਬਾਈ ਮਾਲਕਾਂ ਨੇ ਦੱਸਿਆ ਹੋਇਆ ਪਹਿਲਾਂ।
ਐਤਕੀ ਫਿਰ?
ਐਤਕੀ ਕਹਿੰਦੇ ਪੰਦਰਾਂ ਤੋਂ ਪਲੱਸ ਕੱਢੂਗੀ। ਥਣ ਲੇਵੇ ਦੀ ਸਾਫ ਹੈ, ਚਵਾਈ ਚੂਈ ਦੀ ਪੋਲੀ ਹੈ।
ਓਕੇ, ਲਿਆਓ ਇਹਨੂੰ ਖੋਲ ਕੇ ਤੋਰਾ ਤਾਰਾ ਕਰਾਓ ਜੀ ਚੈੱਕ। ਚੰਗੀ ਹੈ ਜੀ, ਸਾਈਜ਼ ਫੁੱਲ, ਵਜਨ ਫੁੱਲ, ਥਣਾ ਥੁਣਾ ਦੀ ਭਾਰ ਪਿੱਛੇ ਦੀ ਸਭ ਓਕੇ ਬਾਈ?
ਓਕੇ ਆ ਬਾਈ, ਘਰ ਤੱਕ ਗਰੰਟੀ ਹੈ ਭਾਰ ਭੂਰ ਦੀ ਤਾਂ।
ਓਕੇ ਜੀ, ਲੈ ਚਲੋ ਜੀ। ਥਣ ਲੇਵੇ ਦੀ ਪੂਰੀ ਸਾਫ਼ ਆ, ਦੇਖੋ ਜੀ ਸਾਈਜ਼ ਫੁੱਲ, ਛੋਟੀ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ ਤੇ ਦੁੱਧ ਨੇ ਬਾਕਾ ਹੀ ਕੱਢ ਦੇਣਾ। ਜਿਹੜੀ ਗੱਲ ਕਹੂਗਾ ਬਾਈ ਕਹਿੰਦਾ ਜਮਾ ਸਹੀ ਹੋਊ ਬਾਈ।
ਹਾਂ ਹਾਂ, ਗੱਲ ਹੀ ਸਹੀ ਕਰਾਂਗੇ।
ਓਕੇ, ਆ ਦੇਖੋ, ਠੀਕ ਆ। ਤੇ ਥਣਾ ਥੁਣਾ ਦੀ ਜੇ ਆਪਾਂ ਕੁਆਲਿਟੀ ਦੀ ਗੱਲ ਕਰ ਲਈਏ, ਫੁੱਲ ਸਾਈਜ਼ ਚੰਗੇ ਹਨਾ, ਤੇ ਕੱਲਾ ਕੱਲਾ ਨਿਖੜਵੇਂ ਚਾਰੇ ਗੁੱਠਾਂ ਦੇ ਚਾਰੇ ਥਣ ਲੱਗੇ ਪਿਆ।
ਹਾਂ ਹਾਂ, ਪੂਰੇ ਵਧੀਆ।
ਲੈ ਚੱਲੋ ਜੀ, ਥੋੜੀ ਤਲਿਆਰੇ ਦੀ ਕਰਦੀ ਆ ਨਾ।
ਹੂੰ ਸੰਗਲ ਚ ਫਿਰ ਤੈਨੂੰ ਪਤਾ ਸੰਗਲ ਪਾਈ ਹੁੰਦੀ ਨਾ ਪਹਿਲਾਂ।
ਓਕੇ ਜੀ, ਆ ਦੇਖੋ, ਤੇ ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੋਊ ਹੋਊ ਵੀ ਜਮਾ ਜਾਇਜ਼ ਜੀ। ਆ ਦੇਖੋ, ਥਣ ਲੇਵੇ ਦੀ ਪੂਰੀ ਸਾਫ ਕਰਿਓ ਜੀ।
ਧਾਰਾਂ ਮਾਰ ਕੇ ਦਿਖਾਵਾਂਗੇ, ਭੋਰਾ ਵੀ ਨਹੀਂ ਹਿੱਲਦੀ, ਐਡੀ ਐਡੀ ਮੋਟੀ ਧਾਰ ਆ।
ਓਕੇ ਜੀ, ਗੱਬਣ ਦੀਆਂ ਕਿੰਨੇ ਦਿਨ ਘੱਟ ਜਾਣਗੇ?
ਹਾਂ, ਗੱਬਣ ਦੀਆਂ ਹੀ ਧਾਰਾਂ ਮਾਰ ਕੇ ਦਿਖਾ। ਬਸ ਪੰਜ ਦਿਨ ਬਾਕੀ ਆ ਬਾਈ ਇਹਦੇ ਯਾਰ।
ਠੀਕ ਆ, ਪੰਜ ਦਿਨ ਬਾਕੀ।
ਹਾਂ,
ਆ ਦੇਖੋ ਜੀ, ਰੇਟ ਡਿਟੇਲ ਸਭ ਕੋ ਵੀਡੀਓ ਦੇ ਵਿੱਚ ਹੀ ਹੋਊ। ਸਾਈਜ਼ ਫੁੱਲ ਤੇ ਚੰਗੀ ਝੋਟੀ ਆ ਗਈ, ਚੰਗੀਆਂ ਚ ਆਉਂਦੀ ਹੈ ਜੀ, ਮਾੜੀ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ। ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ। ਤੇ ਕੀ ਰੇਟ ਆ ਗਿਆ ਬਾਈ ਇਹਦਾ?
ਮੁੱਲ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ ਬਾਈ।
ਮਾਨਦਾਨ ਮੌਕੇ ਤੇ?
ਮਾਨਤਾਨ ਮਾੜਾ ਮੋਟਾ ਹੋ ਜਾਊਗਾ, ਬਾਹਲਾ ਨਹੀਂ।
ਓਕੇ, ਤੇ ਦਿਨ ਪੰਜ ਕੁ ਕੱਟ ਜੂਗੀ, ਤੇ ਹਜੇ ਤਾਂ ਹੁਣ ਵੀ ਲੇਵਾ ਬਥੇਰਾ ਕਰੀ ਬੈਠੇ, ਝਾੜ ਵੀ ਬਥੇਰਾ।
ਹਾਂ, ਪੰਜ ਦਿਨ ਬਾਕੀ ਪਏ ਆ ਇਹਦੇ। ਹਾਂ ਹਾਂ, ਬਥੇਰਾ ਲੇਵਾ ਤਾਂ ਇਹ ਸੂਹ ਨਾਲ ਲਾ ਦੂਗੀ।
ਓਕੇ,
ਲੇਵੇ ਲੂਵੇ ਤਾਂ ਸਾਰੀ ਓਕੇ ਆ ਸਾਰੇ ਪਾਸੇ।
ਤੇ ਹੁਣ ਵੀਰੇ ਕੱਟੀਆਂ, ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇਖੀ ਜਾਂਦੇ ਆਪਾਂ, ਕਿੰਨੇ ਚਿਰ ਦੀ ਆ?
ਹਾਂ, ਕੱਟੀਆਂ ਤੇ ਆ ਜੀ। ਇਹ ਹੈਗੀ ਆ ਬਈ ਅੱਠ ਅੱਠ ਨੌ ਮਹੀਨਿਆਂ ਦੀ ਹੈਗੀ ਆ ਇਹ।
ਅੱਠ ਤੋਂ ਨੌ ਮਹੀਨੇ, ਥਣ ਚਾਰ ਹੀ ਆ।
ਹਾਂ, ਚਾਰ ਥਣ ਆ ਇਹਦੇ।
ਕੀ ਰੇਟ ਆ ਗਿਆ ਬਾਈ ਇਹਦਾ?
ਜੋੜੇ ਦਾ ਹੀ ਕਰਾਂਗੇ ਮੁੱਲ ਯਾਰ।
ਜੋੜੇ ਦਾ ਕੀ ਰੇਟ ਆ ਗਿਆ?
ਜੋੜੇ ਦਾ ਇਹਦਾ ਛੱਤੀ ਹਜ਼ਾਰ ਰੁਪਇਆ ਮੁੱਲ ਆ ਦੋਨਾਂ ਦਾ।
ਜਮਾ ਜਾਇਜ਼ ਰੇਟ ਆ ਯਾਰ ਤੇਰਾ ਕਹਿ ਕੇ।
ਹਾਂ, ਜਾਇਜ਼ ਹੀ ਹੈ ਬਸ।
ਤੋਰਾ ਕਰਾਉਣਾ ਚੈੱਕ ਕੇ ਖੜੀਆਂ ਦਿਖਾਉਣਾ
ਬਸ ਖੜੀਆਂ ਹੀ ਦਿਖਾ ਦੇ ਤੋਰੇ ਨੂੰ ਤਾਂ ਸਹੀ ਹੈ, ਤੋਰਾ ਤਾਰਾ ਤਾਂ ਸਾਰਿਆਂ ਦਾ।
ਮਾੜਾ ਜਿਹਾ ਦਿਖਾ ਦੇ।
ਹਾਂ, ਥਣ ਚਾਰ ਹੀ ਆ। ਓਕੇ ਜੀ।
ਥਾਣ ਚਾਰ।
ਤੇ ਕਿੰਨੀ ਕੁ ਉਮਰ ਆ ਗਈ ਬਾਈ?
ਬਾ ਅੱਠ ਕੁ ਮਹੀਨਿਆਂ ਦੀ ਇਹ, ਅੱਠ ਸੱਤ ਦੀ ਇਹ ਆ ਬਈ ਯਾਰ।
ਓਕੇ, ਤੇ ਕ- ਕੱਦ ਕਾਠ ਪੂਰਾ ਵਧੀਆ।
ਹਾਂ, ਉਹ ਕੱਚੀਆਂ ਕੱਟੀਆਂ ਨੇ, ਐ ਨਹੀਂ ਕੋਈ ਉਹ ਵਧੀਆ ਪਾਲਕ ਨੇ।
ਰੇਟ ਤੇਰਾ ਜਮਾ ਜਾਇਜ਼ ਆ ਯਾਰ।
ਜਮਾ ਜਾਇਜ਼ ਰੇਟ ਆ ਫਿਰ ਅਗਲੇ ਦਾ।
ਓਕੇ, ਛੱਤੀ ਹਜ਼ਾਰ ਰੁਪਏ ਤੁਹਾਨੂੰ ਦੋਨੇ ਮਿਲ ਜਾਣਗੀਆਂ। ਥਣ ਚਾਰ ਦੀ ਮੇਰੀ ਗਾਰੰਟੀ, ਕੱਦ ਕਾਠ ਵੀ ਛੱਤੀ ਹਜ਼ਾਰ ਦੇ ਹਿਸਾਬ ਨਾਲ ਪੂਰਾ ਵਧੀਆ ਜੀ। ਤੇ ਮਾਨ ਤਾਨ ਤੁਹਾਡਾ ਮੌਕੇ ਤੇ ਜ਼ਰੂਰ ਹੋਣਾ। ਇੱਕ ਤੁਹਾਨੂੰ ਦਿਖਾਈ ਹੈ ਝੋਟੀ, ਤੇ ਚੰਗੀ ਝੋਟੀ ਆ, ਹਲਾਏ ਤੋਂ ਵੀ ਪਾਸੇ ਨਹੀਂ ਹਲਦੀ ਹਨਾ। ਆ ਦੇ।
ਹੂੰ, ਉਹ ਇਹਦਾ ਜੋਨ ਚਾਰ ਪੂਰਾ ਵਧੀਆ ਯਾਰ।
ਓਕੇ ਬਸ ਵੀਰੇ, ਓਕੇ ਆ ਜਮਾ। ਤੇ ਕੱਦ ਕਾਠ ਪੂਰਾ, ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਇਹਨਾਂ ਦਾ, ਕੱਲਾ ਛੱਤੀ ਹਜ਼ਾਰ ਰੁਪਇਆ।
ਹਾਂ, ਇੱਕ ਲੱਖ ਤੀਹ ਹਜ਼ਾਰ ਰੁਪਏ ਇਹਨਾਂ ਦਾ, ਛੱਤੀ ਹਜ਼ਾਰ ਰੁਪਏ ਜੋੜੇ ਦਾ।
ਓਕੇ, ਨੰਬਰ ਫੇਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਬਿਆਸੀ ਗਿਆਰਾਂ ਨੌ ਸੌ ਬਹੱਤਰ।
ਹੂੰ ਪਿੰਡ ਭਗਤਪੁਰਾ ਮੌੜ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਬਾਈਆਂ ਦੇ ਮੇਨ ਪੱਖੋਂ ਕੈਂਚੀਆਂ ਤੇ ਇਧਰਲੀ ਸਾਈਡ ਭਦੌੜ ਆ ਗਿਆ।
ਪਿੰਡ ਭਗਤਪੁਰਾ ਮੌੜ, ਤਪਾ। ਹਾਂ।
ਤੇ ਤਿੰਨ ਨਗ ਸੀ, ਤਿੰਨੇ ਤੁਹਾਨੂੰ ਚੈੱਕ ਕਰਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।